ਪਹਿਲੀ ਗੱਲ, ਉਹ ਕੁੜੀ ਚਾਰ ਸਾਲ ਤੋਂ ਮੇਰੇ ਨਾਲ ਰਿਲੇਸ਼ਨ 'ਚ ਸੀ।
ਠੀਕ ਹੈ।
ਮੇਰੇ ਪੂਰੇ ਪਰਿਵਾਰ 'ਚ ਉਹਦਾ ਆਉਣਾ ਜਾਣਾ ਸੀਗਾ ਜੀ।
ਠੀਕ ਹੈ।
ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ।
ਠੀਕ ਹੈ।
ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਜੀ, ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰਹ ਆ, ਮੇਰੇ ਹੱਕ ਬਣਦੇ ਆ।
ਠੀਕ ਹੈ।
ਉਹਦੇ ਘਰ ਦੇ ਵੀ ਰਾਜੀ ਸੀ ਸਾਰੇ, ਮੇਰੇ ਘਰ ਦੇ ਵੀ ਰਾਜੀ, ਘਰਾਂ 'ਚ ਵੀ ਆਉਣਾ ਜਾਣਾ ਸੀ ਸਰ।
ਠੀਕ ਹੈ।
ਠੀਕ ਹੈ ਸਰ। ਇਹਨੂੰ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ, ਇਹਦੀਆਂ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ, ਬੱਸ ਦੀ ਫੀਸ, ਕਾਲਜ ਦੀ ਫੀਸ ਸਭ ਮੈਂ ਕਰਦਾ ਸੀ ਜੀ।
ਠੀਕ ਹੈ।
ਠੀਕ ਹੈ ਜੀ। ਪਹਿਲਾਂ ਸਾਡੀ ਨਵੰਬਰ 'ਚ ਲੜਾਈ ਹੋਈ ਹੈ, ਕੁੜੀ ਫਿਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਹੈ ਜੀ ਮੈਂ ਤੇਰੇ ਨਾਲ ਨਹੀਂ ਲੈਣਾ, ਨਹੀਂ ਰਹਿਣਾ, ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ।
ਠੀਕ ਹੈ।
ਸਰ ਚਾਰ ਸਾਲਾਂ 'ਚ ਇਹ ਕੁੜੀ ਦੇ ਪਿੱਛੇ ਮੈਂ ਪੰਦਰਾਂ ਵੀਹ ਲੱਖ ਰੁਪਏ ਲਾਇਆ ਜੀ।
ਠੀਕ ਹੈ।
ਠੀਕ ਹੈ ਜੀ। ਸਭ ਕੁਝ ਆਪਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਵੀ ਬੱਚਾ ਦੇ ਮਾਪੇ ਨੂੰ ਵੀ ਇੰਨਾ ਮੈਂ ਨਹੀਂ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਜੀ, ਚਾਹੇ ਇੱਥੇ ਮੈਂ ਗਲਤ ਆ ਚਾਹੇ ਸਹੀ ਆ ਜੀ, ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ।
ਠੀਕ ਹੈ।
ਉਸ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ। ਸਰ ਮੇਰਾ ਸਭ ਕੁਝ ਲਵਾ ਕੇ, ਘਰ ਪਰਿਵਾਰ ਮੇਰਾ ਸਭ ਉਜਾੜ ਕੇ, ਸਭ ਕੁਝ ਮੇਰਾ ਖਾ ਕੇ, ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ।
ਠੀਕ ਹੈ।
ਸਰ ਬੋਲੋ ਇੱਥੇ ਮੈਂ ਗਲਤ ਸੀ ਜਾਂ ਸਹੀ ਸੀ?
ਨਹੀਂ, ਇੱਕ ਮੇਰੀ ਗੱਲ ਸੁਣੋ, ਉਹ ਆਰੋਪ ਲਾ ਰਹੀ ਹੈ, ਮਤਲਬ ਤੁਸੀਂ ਇੱਕ ਮਹੀਨਾ ਉਹਨੇ ਕਿਹਾ ਤਾਂ ਵੀ ਫਿਊਚਰ ਨਹੀਂ ਹੈ, ਤੁਹਾਨੂੰ ਲੱਗਦਾ ਸੀ ਤੁਸੀਂ ਉਹਨਾਂ ਦੇ ਮਗਰ ਜਾਂਦੇ ਸੀ ਫਿਰ?
ਨਹੀਂ ਗਿਆ ਜੀ।
ਅੱਛਾ, ਫਿਰ ਅੱਜ ਕੀ, ਮਤਲਬ ਅੱਜ ਕੀ ਗੱਲ ਹੋਈ? ਦਸ ਵਜੇ ਉਹ ਕਹਿ ਰਹੀ ਹੈ ਮੇਰੇ ਸਿਰ ਤੇ ਉਹ-
ਸਰ ਹਫਤਾ ਪਹਿਲਾਂ ਇਹ ਕੁੜੀ ਨਾਲ ਮੇਰੀ ਦੋ ਘੰਟੇ ਗੱਲ ਹੋਈ ਹੈ, ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ ਸਰ।
ਠੀਕ ਹੈ।
ਠੀਕ ਹੈ, ਮੇਰੇ ਕੋਲ ਸਭ ਪਿਆ ਸਰ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਇਹਨੇ ਕਹਿੰਦਾ ਸੀ ਮੈਂ ਦਿੱਲੀ ਜਾਣਾ ਨੋਇਡਾ, ਤੂੰ ਮੇਰੇ ਨਾਲ ਚੱਲੀ।
ਠੀਕ ਹੈ।
ਸਭ ਸਾਡੀ ਗੱਲ ਹੋਈ। ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ, ਦੋ ਤਿੰਨ ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰ ਲਈ।
ਠੀਕ ਹੈ।
ਠੀਕ ਹੈ ਸਰ। ਉਸ ਤੋਂ ਬਾਅਦ ਅੱਜ ਇਹ ਪਾਣੀ ਲੈਣ ਆਈ ਹੈ, ਉੱਥੇ ਮੇਰੇ ਨਾਲ ਇਹਦੀ ਗੱਲ ਹੋਈ ਹੈ। ਅਸੀਂ ਥੋੜ੍ਹਾ ਜਿਹਾ ਤੱਕ ਮੈਂ ਉੱਥੇ ਹੀ ਖੜਾ ਸੀ ਜੀ, ਮੈਂ ਸ਼ੌਪ ਤੇ ਗਿਆ ਹੋਇਆ ਸੀ ਉੱਥੇ, ਉੱਥੇ ਹੀ ਖੜਾ ਸੀ।
ਤੁਸੀਂ ਗਏ ਸੀ, ਆਪ ਗਏ ਸੀ ਤੁਸੀਂ? ਅੱਛਾ, ਠੀਕ। ਠੀਕ ਹੈ। ਠੀਕ ਹੈ।
ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਇਹਦੀਆਂ ਸਰ। ਤੇ ਸਰ ਇਹ ਪਾਣੀ ਦੀ ਕੈਨੀ ਲੈ ਕੇ ਸਕੂਟੀ ਤੋਂ ਲੱਗੀ, ਪਾਣੀ ਤੋਂ ਪੈਰ ਤੇ ਲੱਗਿਆ ਤੇ ਇਹ ਡਿੱਗ ਪਈ ਜੀ, ਇਹਦੇ ਸਿਰ ਤੇ ਚੋਟ ਲੱਗੀ ਤਾਂ ਉਹਨੇ ਮੇਰੇ ਤੇ ਇਲਜ਼ਾਮ ਲਾ ਲਿਆ ਸਰ।
ਅੱਛਾ, ਮਤਲਬ ਤੁਸੀਂ ਮਾਰਿਆ ਨਹੀਂ ਬਿਲਕੁਲ ਨਹੀਂ ਮਾਰਿਆ।
ਨਹੀਂ ਮਾਰਿਆ ਜੀ।
ਠੀਕ ਹੈ।
ਹਾਂਜੀ
ਕਿਤੇ ਹੋਰ ਵੀ ਕੋਈ ਮਤਲਬ ਇਸ ਤਰ੍ਹਾਂ ਦੀ ਗੱਲਾਂ ਹੈਗੀਆਂ ਜਿਹੜੀ ਅਹ, ਮਤਲਬ ਜਿਵੇਂ ਕੋਈ ਘੁੰਮਣ ਗਈ ਹੈ ਤੁਹਾਡੇ ਨਾਲ, ਕਿਤੇ ਬਾਹਰ ਵੀ ਗਈ ਹੈ ਕਿਤੇ?
ਸਰ। ਹਰਿਦੁਆਰ ਗਈ ਹੈ ਜੀ, ਰਿਸ਼ੀਕੇਸ਼, ਅੰਮ੍ਰਿਤਸਰ, ਹਰ ਜਗ੍ਹਾ ਗਈ ਹੈ, ਇਹਦੀ ਮੰਮੀ ਨਾਲ ਗਈ ਹੈ ਜੀ, ਵਿਦ ਪ੍ਰੂਫ ਮੇਰੇ ਤੋਂ ਕੱਲੀ ਕੱਲੀ ਫੋਟੋ ਪਈ ਹੈ ਜੀ।
ਅੱਛਾ। ਅੱਛਾ।
ਠੀਕ ਹੈ ਜੀ। ਹੋਰ ਛੱਡੋ, ਮੇਰੀ ਭੈਣ ਦਾ ਵਿਆਹ ਜੈਸਰ ਕੀਤਾ ਸੀ, ਉੱਥੇ ਇਹਦੀ ਮੰਮੀ, ਨਾਨੀ ਇਹ ਖੁਦ ਤਿਆਰ ਹੋ ਕੇ ਸਾਰੀਆਂ ਮੇਰੇ ਨਾਲ ਗਈਆਂ ਜੀ। ਚੰਗਾ ਇਹਨੂੰ ਲਹਿੰਗਾ ਪਵਾ ਕੇ, ਚੰਗਾ ਤਿਆਰ ਕਰਾ ਕੇ ਸਭ ਕੁਝ ਇਹਨੂੰ ਨਾਲ ਲੈ ਕੇ ਗਿਆ ਜੀ ਮੈਂ ਵਿਆਹ ਤੇ। ਵਿਦ ਪ੍ਰੂਫ ਤੁਹਾਨੂੰ ਮੈਂ ਸਭ ਫੋਟੋਆਂ ਦੇ ਸਕਦਾ ਜੀ।
ਕਿੰਨ
ਚਾਰ ਸਾਲ ਕੁੜੀ ਮੇਰੇ ਨਾਲ ਰਿਲੇਸ਼ਨ 'ਚ ਰਹੀ ਹੈ ਜੀ।
ਅੱਛਾ, ਹੁਣ ਤੁਹਾਡੇ ਤੇ ਆਰੋਪ ਲਾ ਰਹੀ ਹੈ, ਚਲੋ ਝੂਠਾ ਹੈ ਜਾਂ ਸੱਚਾ ਹੈ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਨਾ, ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ ਸਰ, ਹਾਂਜੀ ਸਰ। ਸਰ ਮੈਂ ਤਾਂ ਇਹੀ ਕਹਿਣਾ ਜੀ, ਜੇ ਇਹਨੇ ਮੇਰੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ ਚਾਰ ਸਾਲਾਂ 'ਚ ਇੰਨਾ ਬਰਬਾਦ ਕਿਉਂ ਕੀਤਾ ਸਰ? ਸਭ ਕੁਝ ਮੇਰਾ ਇਹਨੇ ਉਜਾੜਤਾ, ਸਕੂਟੀ, ਲੈਪਟਾਪ, ਫੋਨ, ਹਰ ਇੱਕ ਚੀਜ਼ ਇਹਨੂੰ ਮੇਰੀ ਲੈ ਕੇ ਦਿੱਤੀ ਹੋਈ ਸਰ।
ਹੂੰ।
ਮੈਂ ਸੁਣਾਉਣਾ ਹੀ ਨਹੀਂ ਚਾਹੁੰਦਾ, ਮੈਂ ਲੋਕਾਂ ਨੂੰ ਗਣਾਉਣਾ ਨਹੀਂ ਚਾਹੁੰਦਾ ਵੀ ਰਿਸ਼ਤੇ ਟੁੱਟੇ ਬਾਅਦ ਲੋਕੀ ਕਹਿੰਦੇ ਆ, ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ, ਉਹਨੇ ਮੈਨੂੰ ਹਾਲਾਤ ਹੀ ਇਹ ਜਿਹੇ ਕਰਤੇ ਸੀ ਸਰ, ਮੈਨੂੰ ਦੱਸਣਾ ਪੈ ਰਿਹਾ ਜੀ।
ਚਲੋ, ਜੰਗੇ ਸਮਾਚਾਰ ਦੀ ਇਹ ਰਾਏ ਹੈ, ਤੁਸੀਂ ਹੁਣ ਕੁੜੀ ਨਾਲ ਕੋਈ ਰਿਲੇਸ਼ਨ ਨਹੀਂ ਰੱਖਣਾ। ਅਗਰ ਜੇ ਉਹ ਤੁਹਾਡੇ ਨਾਲ ਨਹੀਂ ਸੈਟਲ ਹੋਣਾ ਚਾਹੁੰਦੀ ਤਾਂ ਨਹੀਂ ਹੋਣਾ ਤੁਸੀਂ, ਕਿਉਂਕਿ
ਸਰ, ਮੈਂ ਤੁਹਾਡੀ ਗੱਲ ਮੰਨ ਗਿਆ ਸਰ, ਸਭ ਓਕੇ ਹੈ ਜੀ, ਬਟ ਜੋ ਮੇਰਾ ਇੰਨਾ ਕੁਝ ਹੋਇਆ, ਮੇਰਾ ਮੈਨੂੰ ਵੀ ਤਾਂ ਕੋਈ ਰਾਹ ਪਾਵੇ ਸਰ ਕੋਈ।
ਹੂੰ ਹੂੰ ਨਹੀਂ, ਦੇਖੋ, ਤੁਸੀਂ ਅਹ, ਜੋ ਕੁਝ ਕੀਤਾ ਵਧੀਆ ਕਰ ਲਿਆ ਨਾ, ਜੋ ਉਹਨੇ ਵੀ ਕੀ ਤੁਹਾਡੀ ਜਿੰਨੀ ਵੀ, ਇਹ ਤਾਂ ਪਤੀ ਪਤਨੀ ਦੇ ਵਿੱਚ ਹੁੰਦੀ ਹੈ।
ਹਾਂਜੀ।
ਦਸ ਸਾਲ ਪਤੀ ਪਤਨੀ ਰਹਿ ਜਾਂਦੀ ਹੈ, ਅਗਰ ਜੇ ਪਤਨੀ ਚਾਹੁੰਦੀ ਹੈ ਨਾ ਵੀ ਮੈਂ ਕੋਰਟ ਦੇ ਵਿੱਚ, ਹਾਂ ਹਾਂ
ਮੈਂ ਸਰ ਪਤੀ ਪਤਨੀ ਦੀ ਗੱਲ ਤੋਂ ਹੀ ਤੁਹਾਨੂੰ ਮੈਂ ਸਰ, ਇੱਕ ਮਿੰਟ, ਮੈਂ ਤੁਹਾਨੂੰ ਵਿੱਚ ਸਟਾਪ ਕਰ ਰਿਹਾ। ਮੈਂ ਪਤੀ ਪਤਨੀ ਦੀ ਗੱਲ ਤੇ ਇਹ ਗੱਲ ਕਰਨਾ ਚਾਹ ਰਿਹਾ। ਇਹਦੀ ਮੰਮੀ ਨੇ ਤੇ ਇਹਨੇ ਰਲ ਕੇ ਆਦੇ ਪਾਪਾ ਤੇ ਖਰਚੇ ਦਾ ਤੇ ਡਿਵੋਰਸ ਦਾ ਕੇਸ ਲਾ ਰੱਖਿਆ।
ਹੂੰ ਹੂੰ
ਠੀਕ ਹੈ ਜੀ। ਅੱਜ ਉਹੀ ਪਾਪਾ ਉਹਦੇ ਨਾਲ ਆ ਕੇ ਉਹਦੇ ਬਿਆਨ ਦੇ ਰਿਹਾ ਜੀ। ਦੋ ਸਾਲ ਤੋਂ ਉੱਤੇ ਹੋ ਗਏ, ਆਦੇ ਪਾਪਾ ਨਾਲ ਰਹਿੰਦੇ ਨਹੀਂ ਕਿ ਨਾਨੀ ਘਰੇ ਰਹਿੰਦੇ ਆ। ਠੀਕ ਹੈ ਜੀ। ਕੁੱਤਿਆਂ ਨਾਲ ਉਹ ਬੰਦੇ ਦੇ ਇਹਨਾਂ ਨੇ ਹਾਲ ਕੀਤਾ ਹੋਇਆ ਸੀ ਇਹਦੇ ਪਾਪਾ ਦਾ। ਉਹਦੇ ਮਾਰਦੀਆਂ ਸੀ, ਉਹ ਵੀ ਇਹਨਾਂ ਨੂੰ ਮਾਰਦਾ ਕੁੱਟਦਾ ਸੀ ਦਾਰੂ ਪੀ ਕੇ, ਮੈਂ ਨਹੀਂ ਕਹਿੰਦਾ। ਜਮਾਂ ਉਹਦੇ ਨਾਲ ਵਰਤਦੀਆਂ ਨਹੀਂ ਸੀ, ਉਹਨੂੰ ਮਾੜਾ ਕਹਿੰਦੀਆਂ ਸੀ ਸਾਰਾ। ਅੱਜ ਉਹ ਬੰਦਾ ਇਹਨਾਂ ਦੇ ਨਾਲ ਆ ਕੇ ਖੜਾ ਸੀ। ਡਿਵੋਰਸ ਦਾ ਕੇਸ ਇਹਨੇ ਇਹਦੇ ਪਾਪਾ ਤੇ ਲਾਇਆ ਹੋਇਆ ਸਰ। ਜਿਨ੍ਹਾਂ ਨੇ ਆਪਦੇ ਘਰੇ ਰਿਸ਼ਤੇ ਨਿਭਦੇ ਨਹੀਂ ਦੇਖੇ, ਉਹ ਦੂਜੇ ਨਾਲ ਕੀ ਨਿਭਾਣਗੇ ਸਰ? ਅੱਜ ਉਹੀ ਉਹਦਾ ਪਾਪਾ ਉਹਨਾਂ ਦੀ ਸਪੋਰਟ 'ਚ ਜਾ ਕੇ ਖੜਾ ਹੈ।
ਕੋਈ ਜਨਮ ਦਿਨ ਵਗੈਰਾ ਵੀ ਬਣਾਇਆ ਸੀ ਇਹਨਾਂ ਨੇ?
ਸਰ, ਮੈਂ ਤੁਹਾਨੂੰ ਵਿਦ ਪ੍ਰੂਫ ਇੱਕ ਇੱਕ ਚੀਜ਼ ਦਿੰਦਾ। ਜਨਮ ਦਿਨ, ਐਨਵਰਸਰੀਆਂ, ਸਾਡੇ ਤਿੰਨ ਐਨਵਰਸਰੀਆਂ ਬਣੀਆਂ। ਇਹਦੇ ਜਨਮ ਦਿਨ ਬਣਿਆ, ਮੇਰੇ ਬਣਿਆ, ਮੇਰੇ ਘਰੇ ਆ ਕੇ ਕੇਕ ਕਟਾਉਂਦੀ ਰਹੀ। ਇਹਦੇ ਬਰਥਡੇ ਤੇ ਦੀਆਂ ਫਰੈਂਡਾਂ ਦੇ ਵਿੱਚ ਮੈਂ ਇਹਦੇ ਕੇਕ ਕਟਾਉਂਦਾ ਰਿਹਾ। ਇਹਦੀਆਂ ਸਾਰੀਆਂ ਫਰੈਂਡਾਂ ਨੂੰ, ਉਹਦੇ ਪੋਤੇ ਕਾਲਜ ਨੂੰ ਪਤਾ ਸੀ ਸਰ ਮੇਰੇ ਨਾਲ ਰਿਲੇਸ਼ਨ ਦੇ। ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ। ਉਹਨਾਂ ਨੇ ਇਹਨੂੰ ਪੱਟਿਆ। ਆਪਾਂ ਤਾਂ ਸਿੱਧੀ ਗੱਲ ਸਰ ਮੁੱਦੇ ਕਹਿਣ ਵਾਲੇ ਬੰਦੇ ਆ ਜੀ। ਮੇਰੇ ਨਾਲ ਬਹੁਤ ਵਧੀਆ ਸੀ ਕੁੜੀ, ਮੇਰੇ ਨਾਲ ਬਹੁਤ ਵਧੀਆ ਨਿਭਾਈ।
ਨਹੀਂ, ਹੁਣ ਤੁਸੀਂ ਅੱਗੇ ਕੀ ਸਟੈਪ ਚੱਕੋਗੇ ਫਿਰ? ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ, ਜ਼ਬਰਦਸਤੀ ਕਰੋਗੇ?
ਸਰ, ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ।
ਹੂੰ
ਮੈਂ ਤਾਂ ਅੱਜ ਵੀ ਕਹਿੰਦਾ ਆਊਗੀ, ਆਪਾਂ ਬਣਾਉਣ ਨੂੰ ਤਿਆਰ ਆ ਸਰ, ਕਿਉਂਕਿ ਮੇਰਾ ਪਿਆਰ ਹੈ।
ਹੂੰ
ਬਟ ਇੰਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਇੰਨਾ ਕੀਤਾ, ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ? ਰੀਜ਼ਨ ਵੀ ਹੋਣੇ ਚਾਹੀਦੇ ਸਰ ਇਸ ਚੀਜ਼ ਦੇ।
ਨਹੀਂ, ਉਹ ਕਹਿ ਰਹੀ ਹੈ ਫਿਊਚਰ ਨਹੀਂ ਸੈੱਟ, ਤਾਂ ਬਸ ਅਲੱਗ ਹੋਣਾ ਚਾਹੁੰਦਾ।
ਸਰ, ਫਿਊਚਰ ਨਹੀਂ ਸੈੱਟ ਹੈ। ਉਹਨਾਂ ਟਾਈਮ ਫਿਊਚਰ ਸੈੱਟ ਸੀ ਜਿੰਨਾ ਟਾਈਮ ਇਹਨਾਂ ਦੇ ਮੈਂ ਖਰਚੇ ਚੱਕਦਾ ਸੀ।
ਤਾਂ ਐਵੇਂ ਹੀ ਕਰਦੀ ਆ ਵੀਰੇ।
ਉਹਨਾਂ ਟਾਈਮ ਸੈੱਟ ਸੀਗਾ ਸਰ। ਕੱਲੀ ਕੱਲੀ ਚੀਜ਼ ਜਦੋਂ ਉਹਨੂੰ ਮੈਂ ਲੈ ਕੇ ਦਿੱਤੀ, ਉਦੋਂ ਫਿਊਚਰ ਸੈੱਟ ਸੀਗਾ ਸਰ। ਮੈਂ ਸਰ ਦੁਬਈ ਗਿਆ, ਮੈਂ ਪੰਜਾਹ ਸੱਠ ਹਜ਼ਾਰ ਰੁਪਏ ਕਮਾਇਆ ਹੋਊਗਾ ਉੱਥੋਂ ਵੱਧ ਤੋਂ ਵੱਧ। ਉਹਦੇ ਵਿੱਚੋਂ ਦੀ ਮੈਂ ਕਾਲਜ ਦੀ ਫੀਸ ਭਰੀ ਤੇ ਕਿਹਨੂੰ ਲੈਪਟਾਪ ਲੈ ਕੇ ਦਿੱਤਾ। ਮੈਂ ਦਸ ਰੁਪਏ ਘਰੇ ਨਹੀਂ ਦਿੱਤੇ ਸਰ ਆਪਦੇ।
ਜੀ, ਇਹ ਥਾਣਾ ਸਿਟੀ ਵਨ 'ਚ ਇੱਕ ਐਮਐਲਆਰ ਰਿਸੀਵ ਹੋਈ ਹੈ ਗੁਰਕਿਰਪਾ ਕਲੋਨੀ ਦੀ। ਉਹਦੇ ਲੜਕੀ ਦੇ ਜੋ ਬਿਆਨ ਦਰਜ ਕੀਤੇ ਜਾਣਗੇ ਤੇ ਉਹਦੇ ਬਿਆਨਾਂ ਦੇ ਮੁਤਾਬਕ ਜਿਹੜੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਕਿੰਨੀਆਂ ਕੁ ਸੱਟਾਂ ਜਿਹੜੀਆਂ ਐਮਐਲਆਰ ਦੇ ਮੁਤਾਬਿਕ ਜਿਹੜਾ
ਐਮਐਲਆਰ ਦੇ ਮੁਤਾਬਕ ਇਹ ਸੱਟਾਂ ਜਿਹੜੀਆਂ ਸਿਰ 'ਚ ਲੱਗਣੀਆਂ ਪਾਈਆਂ ਗਈਆਂ। ਲੜਕੀ ਨੂੰ ਫਿਲਹਾਲ ਦੀ ਘੜੀ ਫਰੀਦਕੋਟ ਰੈਫਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਬਿਆਨਾਂ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਕੀ ਮੰਨਦੇ ਹੋ ਕਿ ਅੱਜ ਦੇ ਸਮਾਜ ਦੇ ਵਿੱਚ ਲੜਕੇ ਲੜਕੀਆਂ ਜਿਹੜੀਆਂ ਹੈਗੀਆਂ ਕਹਿ ਰਹੀਆਂ ਕਿ ਅਸੀਂ ਅਸੁਰੱਖਿਅਤ ਹਾਂ? ਪੁਲਿਸ ਵੱਲੋਂ ਵੀ ਜਿਹੜਾ ਹੈਗਾ ਕਿਹਾ ਜਾਂਦਾ ਕਿ ਲੜਕੀਆਂ ਜਿਹੜੇ ਆਪਣੇ ਹੱਕ ਵਾਸਤੇ ਜਿਹੜੀ ਆਵਾਜ਼ ਉਠਾ ਸਕਦੇ, ਲੇਕਿਨ ਕੁਝ ਇਸ ਤਰ੍ਹਾਂ ਦੇ ਜਿਹੜੇ ਲੜਕੇ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੈ?
ਜਿਹੜੇ ਇਸ ਤਰ੍ਹਾਂ ਦੇ ਗੁੰਡਾ ਅਨਸਰ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਜਿਹੜੀਆਂ ਵੀ ਲੜਕੀਆਂ ਦੀ ਕੋਈ ਇਹੋ ਜਿਹੀ ਹਰਕਤ ਕਰਦਾ ਹੈ ਤੇ ਉਹਦੇ ਉਹਨਾਂ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।